America ਨੂੰ ਪੂਰੇ ਦੇਸ਼ਾਂ ਦਾ ਸਰਪੰਚ ਦੇਸ਼ ਕਿਹਾ ਜਾਂਦਾ ਸੀ ਤੇ ਉੱਥੇ ਹੋ ਗਈ ਬਰਬਾਦੀ ਸ਼ੁਰੂ। ਪਤਾ ਨਹੀਂ ਇਹ ਦੁਨੀਆ ਦਾ ਅੰਤ ਨੇੜੇ ਆ ਗਿਆ ਜਾਂ ਫਿਰ ਕਿਸ ਤਰ੍ਹਾਂ ਹੋ ਰਿਹਾ, ਕਿਉਂਕਿ ਜਿਹੜੇ ਰੇਤਲੇ ਇਲਾਕੇ ਨੇ, ਜਿਵੇਂ ਕਿ ਦੁਬਈ ਹੋ ਗਿਆ, ਰਾਜਸਥਾਨ ਹੋ ਗਿਆ, ਉੱਥੇ ਬਾੜਾਂ ਆ ਰਹੀਆਂ ਨੇ, ਪਾਣੀ ਵਹਿ ਰਹੇ ਨੇ, ਜਿੱਥੇ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ ਸੀ। ਤੇ ਜਿਹੜੇ ਸਭ ਤੋਂ ਅਮੀਰ ਇਲਾਕੇ, ਜਿਸ ਵਿੱਚ ਹੋਲੀਵੁੱਡ ਵਾਲੇ ਐਕਟਰਾਂ ਦੇ ਪੰਜ ਪੰਜ ਸੌ ਕਰੋੜ ਦੇ ਘਰ ਹੁੰਦੇ ਸੀ, ਉੱਥੇ ਹੁਣ ਅੱਗ ਲੱਗ ਗਈ ਕਿ ਤਬਾਹੀ ਉੱਠ ਗਈ ਚਾਰੇ ਪਾਸੇ। ਪੂਰਾ America ਅੱਗ ਦੇ ਵਿੱਚ ਝੁਲਸ ਰਿਹਾ ਹੈ। America ਨੂੰ ਬਹੁਤ ਹਾਨੀ ਹੋ ਰਹੀ ਹੈ। ਸਭ ਤੋਂ ਪਹਿਲਾਂ ਇੱਕ ਜੰਗਲ ਵਿੱਚ ਅੱਗ ਲੱਗੀ ਸੀ ਤੇ ਹੁਣ ਉਸ ਇੱਕ ਜੰਗਲ ਨੇ ਦੋ ਹੋਰ ਜੰਗਲਾਂ ਨੂੰ ਆਪਣੀ ਅੱਗ ਦੀ ਲਪੇਟ ਵਿੱਚ ਲੈ ਲਿਆ ਤੇ ਉਹ ਅੱਗ ਹੁਣ ਵੱਧਦੀ ਜਾ ਰਹੀ ਕੈਲੀਫੋਰਨੀਆ ਦੀ ਔਰ, ਤੇ ਨਾਲੇ ਬਿਲਡਿੰਗਾਂ ਨੂੰ ਵੀ ਬਹੁਤ ਨੁਕਸਾਨ ਹੋ ਰਿਹਾ ਹੈ ਤੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਕੁਝ ਹੋ ਰਿਹਾ ਹੈ America ਦੇ ਵਿੱਚ। ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਬਾਰੇ, ਸਾਨੂੰ ਕਮੈਂਟ ਕਰਨਾ। ਤੇ ਨਾਲੇ ਗੱਲ ਕਰ ਲਈਏ ਡੱਲੇਵਾਲ ਜੀ ਦੀ। ਡੱਲੇਵਾਲ ਜੀ ਨੂੰ ਛਿਆਲੀ ਦਿਨ ਹੋ ਗਏ ਨੇ ਬੈੱਡ ਤੇ ਪਏ ਹੋਇਆਂ ਨੂੰ, ਯਾਨੀ ਕਿ ਜਲਨ ਮਰਨ ਤੇ ਪਏ ਹੋਇਆਂ ਨੂੰ, ਤੇ ਉਹਨਾਂ ਨੂੰ ਹੁਣ ਡਾਕਟਰਾਂ ਵੱਲੋਂ ਵੀ ਨਾ ਨੁੱਕਰ ਹੀ ਕੀਤਾ ਜਾ ਰਿਹਾ ਹੈ, ਕਿਉਂਕਿ ਨਾ ਤਾਂ ਉਹ ਕੁਝ ਖਾ ਰਹੇ ਨੇ, ਨਾ ਪੀ ਰਹੇ ਨੇ। ਹੁਣ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਹੀ ਗੰਭੀਰ ਹੋ ਗਈ ਹੈ। ਹੁਣ ਆਪਾਂ ਵੀ ਕੀ ਕਰ ਸਕਦੇ ਹਾਂ ਤੇ ਸਾਡਾ ਇਹ ਫਰਜ਼ ਬਣਦਾ ਆਪਾਂ ਸਾਰੇ ਅਰਦਾਸ ਕਰੀਏ ਅਕਾਲ ਪੁਰਖ ਦੀ ਔਰ ਤੇ, ਤਾਂ ਕਿ ਸਰਕਾਰਾਂ ਦੇ ਮਨ ਬਦਲਣ ਤੇ ਡੱਲੇਵਾਲ ਜੀ ਦੀ ਸਿਹਤ ਵਿੱਚ ਸੁਧਾਰ ਆਵੇ, ਉਹਨਾਂ ਦਾ ਖਾਣ ਪੀਣ ਸ਼ੁਰੂ ਹੋ ਜਾਵੇ। ਇਹ ਤੁਹਾਡੇ ਲਈ ਇੱਕ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰੋ ਹਰ ਪਾਸੇ ਤਾਂ ਕਿ ਇਹ ਵੀਡੀਓ ਸਾਰੇ ਪਾਸੇ ਪਹੁੰਚ ਸਕੇ ਤੇ ਸਾਰੇ ਅਰਦਾਸ ਕਰੀਏ।